ਵੱਲੋਂ, ਨਾਹਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਪ੍ਰੋਗਰਾਮ ਅੱਜ ਦੇ ਮੁੱਦੇ ਪੇਸ਼ ਕਰਨ ਜਾ ਰਹੇ ਹਾਂ। ਜਿਵੇਂ ਕਿ ਸਾਡਾ ਇਹ ਪਰੰਪਰਾ ਹੈ ਕਿ ਅਸੀਂ ਕਿਸੇ ਨਾ ਕਿਸੇ ਮੱਘਦੇ ਮੁੱਦੇ ਦੇ ਉੱਤੇ ਗੱਲ ਕਰਦੇ ਹਾਂ। ਪਿਛਲੇ ਦਿਨੀ ਧਰੁਵ ਰਾਠੀ ਦੀ ਇੱਕ ਬੰਦਾ ਬਹਾਦਰ ਦੇ ਉੱਤੇ ਫਿਲਮ ਆਈ ਆ, ਟੀਵੀ ਦਾ ਸੀਰੀਅਲ ਆ, ਕੀ ਕਹਾਂਗੇ ਉਹਨੂੰ, ਜੋ ਵੀ ਹੈ ਉਹ ਇੱਕ ਤਰ੍ਹਾਂ ਦਾ ਟੀਵੀ ਦਾ ਸ਼ੋਅ ਆ ਦੇ ਉੱਤੇ।
YouTube
ਉਹ ਲੋਕਾਂ ਨੇ ਬਹੁਤ ਦੇਖਿਆ, ਹੁਣ ਤੱਕ 23-24 ਲੱਖ ਦੇ ਕਰੀਬ ਹੋ ਚੁੱਕੇ ਨੇ। ਤੇ ਉਹ ਉਹਦੇ ਉੱਤੇ ਕੰਟਰੋਵਰਸੀ ਹੋਈ ਆ ਤੇ ਉਸ ਕੰਟਰੋਵਰਸੀ ਦੇ ਵਿੱਚ ਸ਼੍ਰੋਮਣੀ ਕਮੇਟੀ ਇੱਕ ਧਿਰ ਬਣੀ ਆ ਤੇ ਉਹਨੂੰ ਫਿਰ ਇਹ ਆਪਣੀ ਜਿਹੜੀ YouTube ਦੇ ਉੱਤੇ ਜੋ ਪਾਈ ਸੀ ਉਹਨੇ ਇਹ ਵਾਪਸ ਲੈਣਾ ਪਿਆ। ਸੋ ਇਹ ਜਦੋਂ ਮੈਂ ਵੀ ਉਹ ਦੇਖੀ ਤੇ ਮੈਂ ਫਿਰ ਬੇਨਤੀ ਕੀਤੀ inderdip ਹੋਰਾਂ ਨੂੰ ਕਿ ਤੁਸੀਂ ਵੀ ਇਹ ਦੇਖੋ ਤੇ ਆਪਾਂ ਦੇਖੀਏ ਕਿ ਇਹ ਧਰੁਵ ਰਾਠੀ ਨੇ ਜੋ ਪੇਸ਼ ਕੀਤਾ ਉਹ ਸਿੱਖ ਚਿੰਤਨ ਦੇ, ਸਿੱਖ ਅਧਿਆਤਮਵਾਦ ਦੇ ਤੇ ਸਿੱਖ ਦਰਸ਼ਨ ਦੇ ਦ੍ਰਿਸ਼ਟੀਕੋਣ ਤੋਂ ਕਿਵੇਂ ਆ, ਤੇ ਜਿਹੜੀਆਂ ਸੰਸਥਾਵਾਂ ਨੇ ਜਿਵੇਂ ਸ਼੍ਰੋਮਣੀ ਕਮੇਟੀ, ਅਕਾਲ ਤਖਤ ਆ ਜਾਂ ਇਸ ਤਰ੍ਹਾਂ ਹੋਰ, ਉਹਨਾਂ ਦੀ ਨਜ਼ਰ 'ਚ ਕੀ ਆ, ਕਿਹੜੀ ਚੀਜ਼ ਠੀਕ ਆ। ਸੋ ਇਹਦੇ ਵਿੱਚ ਇੱਕ ਤਾਂ ਦੋ ਤਿੰਨ ਮੁੱਦੇ ਆਉਂਦੇ ਨੇ। ਇੱਕ ਤਾਂ ਆਉਂਦਾ ਕਿ ਕੀ ਗੁਰੂਆਂ ਦੀ ਫੋਟੋ ਬਣਾਈ ਜਾਂ ਦਿਖਾਈ ਜਾ ਸਕਦੀ ਹੈ। ਦੂਸਰਾ ਹੈਗਾ ਕਿ ਗੁਰੂ ਆਪਣੇ ਆਪ ਦੇ ਵਿੱਚ ਇੱਕ ਸ਼ਬਦ ਦੇ ਰੂਪ ਦੇ ਵਿੱਚ ਇੱਕ ਵਿਚਾਰ ਆ, ਅਧਿਆਤਮ ਆ, ਤੇ ਇੱਕ ਗੁਰੂ ਦੇ ਰੂਪ ਦੇ ਵਿੱਚ ਇੱਕ ਇਤਿਹਾਸਕ ਵਿਅਕਤੀ ਆ। ਅਸੀਂ ਕਿਸ ਨੂੰ ਕਰਦੇ ਆ? ਕਿਉਂਕਿ ਜੇ ਅਸੀਂ ਗੁਰੂ ਨੂੰ ਇਤਿਹਾਸਕ ਮੰਨ ਕੇ ਕਰਦੇ ਆ ਤਾਂ ਫਿਰ ਉਹਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਅਸੀਂ ਉਸ ਰੂਪ ਦੇ ਵਿੱਚ ਗ੍ਰਹਿਣ ਨਹੀਂ ਕਰ ਸਕਦੇ। ਯਾਨੀ ਕਿ ਜੋ ਗੁਰੂਆਂ ਨੇ ਆਪਣੇ ਬਾਰੇ ਕਿਹਾ ਜਾਂ ਜੋ ਗੁਰਬਾਣੀ ਦੇ ਵਿੱਚ ਸ਼ਬਦ ਗੁਰੂ ਦਾ ਸੰਕਲਪ ਹੈ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਸੋ inderdip ਜੀ, ਆਪਾਂ ਪਹਿਲਾਂ ਗੱਲ ਇਹ ਸ਼ੁਰੂ ਕਰਨ ਲਈ ਇਹ ਗੁਰੂ ਦੇ ਬਾਰੇ ਆਪਾਂ ਪਹਿਲਾਂ ਗੱਲ ਕਰੀਏ ਕਿ ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਇਸ ਦ੍ਰਿਸ਼ਟੀਕੋਣ ਤੋਂ ਗੁਰੂ ਦਾ ਮਕਸਦ ਚਾਨਣ ਕਰਨਾ, ਪਰ ਹੈ ਗੁਰੂ ਇਤਿਹਾਸਕ ਵਿਅਕਤੀ, ਤੇ ਉਹ ਇੱਕ ਤਰ੍ਹਾਂ ਦਾ ਜਿਹੜਾ ਅਧਿਆਤਮਕ ਸੰਸਾਰ ਆ ਸਾਡਾ, ਸਾਡਾ ਦਰਸ਼ਨ ਆ ਜਿਹੜਾ, ਉਸ ਦਾ ਵਾਹਕ ਆ ਸ਼ਬਦ ਦੇ ਰੂਪ 'ਚ। ਇਸੇ ਕਰਕੇ ਅਸੀਂ ਸ਼ਬਦ ਗੁਰੂ ਕਹਿੰਦੇ ਆ, ਵਿਅਕਤੀ ਗੁਰੂ ਨਹੀਂ ਕਹਿੰਦੇ। ਸੋ ਵਿਅਕਤੀ ਗੁਰੂ ਇੱਕ ਹੁੰਦਾ ਤੇ ਸ਼ਬਦ ਗੁਰੂ, ਕਿਉਂਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੱਥਾ ਟੇਕਦੇ ਹਾਂ ਤਾਂ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਕੋਈ ਮੂਰਤੀ ਨਹੀਂ ਹੈ। ਉਹ ਬੇਸ਼ੱਕ ਇੱਕ ਗ੍ਰੰਥ ਦੇ ਤੌਰ ਤੇ, ਇੱਕ ਪੋਥੀ ਦੇ ਤੌਰ ਤੇ, ਪਵਿੱਤਰ ਪੋਥੀ ਦੇ ਤੌਰ ਤੇ ਮੰਨਿਆ ਜਾਂਦਾ, ਪਰ ਅਸਲ ਜਿਹੜੀ ਗੱਲ ਆ ਸਿੱਖ ਧਰਮ ਦੇ ਵਿੱਚ ਉਹ ਹੈ ਕਿ ਉਸ ਵਿੱਚ ਜਿਹੜੇ ਵਿਚਾਰ ਦਿੱਤੇ ਗਏ ਨੇ ਆਤਮਾ ਪਰਮਾਤਮਾ ਦੇ ਰਿਸ਼ਤੇ ਬਾਰੇ, ਯਾਨੀ ਮਨੁੱਖ ਰੂਪੀ ਆਤਮਾ ਤੇ ਸਰਵ ਵਿਆਪੀ ਨਿਰਾਕਾਰ ਪਰਮਾਤਮਾ, ਇਹਨਾਂ ਦੇ ਵਿਚਾਲੇ ਦੇ ਸੰਬੰਧਾਂ ਦੇ ਉੱਤੇ ਜੋ ਚਿੰਤਨ ਹੋਇਆ ਉਹ ਉਹਦੇ ਬਾਰੇ ਗੱਲ ਕਰਨੀ ਬਣਦੀ ਆ। ਮੈਂ ਆਪਣੀ ਗੱਲ ਸ਼ੁਰੂ ਕਰਨ ਲਈ ਕਹਿਣਾ ਚਾਹਾਂਗਾ ਕਿ ਜਿੰਨਾ ਕੁ ਮੈਂ ਪੜ੍ਹਿਆ, ਮੈਨੂੰ ਇੰਨਾ ਕੁ ਕਿ ਜਿਹੜੀ ਜਿਸ ਵੀ ਧਰਮ ਨੂੰ ਅਸੀਂ ਦੇਖਦੇ ਹਾਂ ਉਹਦੇ ਵਿੱਚ ਆਮ ਤੌਰ ਤੇ ਤਿੰਨ ਹਿੱਸੇ ਹੁੰਦੇ ਨੇ, ਤਿੰਨ ਪੱਖ ਹੁੰਦੇ ਨੇ। ਇੱਕ ਅਧਿਆਤਮਕਤਾ ਦਾ ਪੱਖ, ਫਲਸਫਾ ਜਿਹੜਾ ਉਹਦਾ, ਜਿਹੜਾ ਆਤਮਾ ਪਰਮਾਤਮਾ ਦੇ ਵਿਚਾਲੇ ਆ ਜਾਂ ਲੋਕ ਤੇ ਪਰਲੋਕ ਦੇ ਵਿਚਕਾਰ ਆ, ਯਾਨੀ ਬੰਦਾ ਕੀ ਆ, ਕਿੱਥੋਂ ਆਇਆ, ਕਿੱਧਰ ਜਾਣਾ, ਮਰ ਕੇ ਕਿੱਥੇ ਜਾਣਾ, ਇਸ ਕਿਸਮ ਦੇ ਜਿਹੜੇ ਜੀਵਨ ਦੇ ਬੁਨਿਆਦੀ ਸਵਾਲ ਨੇ, ਉਹਨਾਂ ਬਾਰੇ ਜੋ ਜੇ ਆਪਾਂ ਸੰਖੇਪ ਚ ਕਹੀਏ ਤਾਂ ਜਪਜੀ ਸਾਹਿਬ ਦੇ ਵਿੱਚ ਜਿਹੜਾ ਮੂਲ ਮੰਤਰ ਆ, ਉਹ ਸਿੱਖ ਅਧਿਆਤਮਕਤਾ ਦਾ ਕੇਂਦਰ ਆ। ਉਸ ਦ੍ਰਿਸ਼ਟੀਕੋਣ ਤੋਂ ਜਿਹੜਾ ਪਰਮਾਤਮਾ ਉਹਦਾ ਨਿਰਾਕਾਰ ਆ, ਉਹ ਅਜੂਨੀ ਆ, ਉਹ ਨਾ ਪੈਦਾ ਹੋਇਆ ਨਾ ਮਰਦਾ, ਤਾਂ ਮਤਲਬ ਕਿ ਉਹ ਅਕਾਲ ਆ। ਇਸ ਦ੍ਰਿਸ਼ਟੀਕੋਣ ਤੋਂ ਉਹ ਇੱਕ ਤਰ੍ਹਾਂ ਦਾ ਹੁਕਮ ਆ, ਕੁਦਰਤ ਆ ਤੇ ਬ੍ਰਹਮੰਡ ਆ, ਬ੍ਰਹਮੰਡ ਦੇ ਵਿੱਚ ਬੰਦਾ ਪੈਦਾ ਹੋਇਆ। ਸੋ ਦੂਸਰਾ ਪੱਖ ਜਿਹੜਾ ਉਹਦਾ ਹੁੰਦਾ ਉਹ ਹੈਗਾ ਕਿ ਜਿਹੜੀ ਵੈਲਿਊ ਸਿਸਟਮ ਉਹਦੇ ਵਿੱਚ ਦਿੱਤਾ ਗਿਆ ਕਿ ਬੰਦੇ ਨੇ ਕੀ ਕਰਨਾ, ਕੀ ਚੰਗਾ, ਕੀ ਮਾੜਾ, ਕੀ ਸੱਚ ਆ, ਕੀ ਝੂਠ ਆ। ਉਹ ਕੋਈ ਵੀ ਸੱਭਿਆਚਾਰ ਹੋਵੇ, ਉਹਦਾ ਵਿੱਚ ਜਿਹੜੀ ਵੀ ਕੋਈ ਸਮਾਜ ਹੁੰਦਾ, ਉਹਦਾ ਇੱਕ ਆਪਣਾ ਸਿਸਟਮ ਹੁੰਦਾ, ਉਹਨੇ ਉਹਦੀ ਵੈਲਿਊ ਸਿਸਟਮ ਹੁੰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਸੱਭਿਆਚਾਰ ਦੀ ਕਦਰ ਪ੍ਰਣਾਲੀ। ਇਹ ਗੁਰੂ ਗ੍ਰੰਥ ਸਾਹਿਬ ਤੋਂ ਪਹਿਲਾਂ ਜੇ ਅਸੀਂ ਦੇਖੀਏ, ਬਾਬਾ ਫਰੀਦ 'ਚ ਵੀ ਉਹੀ ਆ, ਗੁਰੂ ਸਾਹਿਬ ਦੇ ਵਿੱਚ ਵੀ, ਬਾਕੀ ਸਾਰੇ ਗੁਰੂਆਂ 'ਚ ਵੀ। ਅੱਜ ਸਾਡੇ ਸੱਭਿਆਚਾਰ ਦੇ ਵਿੱਚ ਵੀ ਅਸੀਂ ਜਦੋਂ ਅਰਦਾਸ ਕਰਦੇ ਹਾਂ, ਅਸੀਂ ਕਹਿੰਦੇ ਹਾਂ ਨਿਆਸਰਾਂ ਦਾ ਆਸਰਾ, ਨਿਓਟਿਆਂ ਦੀ ਓਟ, ਤੇ ਇਸ ਰੂਪ ਦੇ ਵਿੱਚ। ਸੋ ਤੀਸਰਾ ਪੱਖ ਆ ਸੰਸਥਾਗਤ, ਜਿੱਥੇ ਜਾ ਕੇ ਥੋੜੀ ਬਹੁਤੀ ਜਿਹੜੀ ਕੰਟਰੋਵਰਸੀ ਹੁੰਦੀ ਆ, ਉਹ ਹੈਗਾ ਜਿਹੜਾ ਸੰਸਥਾਵਾਂ ਬਣ ਜਾਂਦੀਆਂ। ਜਦੋਂ ਸੰਸਥਾ ਬਣੇਗੀ, ਉਹਦੇ ਕੋਈ ਰੀਤ ਮਰਿਆਦਾ ਬਣਦੀ ਆ ਤੇ ਉਹਦੇ ਵਿੱਚ ਫਿਰ ਅਸੀਂ ਰੱਬ ਨੂੰ ਵੀ ਛੋਟਾ ਕਰਦੇ ਆ, ਗੁਰੂਆਂ ਨੂੰ ਵੀ ਛੋਟਾ ਕਰਦੇ ਆ, ਤੇ ਉਹ ਸਮੇਂ-ਸਮੇਂ ਤੇ ਬਦਲਦੀ ਵੀ, ਇਹ ਨਹੀਂ ਹੈ ਕਿ ਬਦਲਦੀ ਨਹੀਂ। ਸੋ ਇਸ ਕਰਕੇ ਇਹ ਇੱਕ ਦਵੰਦ ਬਹੁਤ ਵੱਡਾ ਹੈ ਕਿ ਇੱਕ ਪਾਸੇ ਪਰਮਾਤਮਾ ਰੂਪ ਆ, ਨਿਰਾਕਾਰ ਆ, ਦੂਜੇ ਪਾਸੇ ਜਿਹੜੀ ਸੰਸਥਾ ਨੇ ਉਹਦੇ ਲਈ ਇੱਕ ਖਾਸ ਤਰ੍ਹਾਂ ਦਾ ਡਰੈਸ ਕੋਡ, ਇੱਕ ਖਾਸ ਤਰ੍ਹਾਂ ਦਾ ਬਿਹੇਵੀਅਰ, ਇੱਕ ਖਾਸ ਤਰ੍ਹਾਂ ਦੀ ਸੰਸਥਾ, ਇੱਕ ਖਾਸ ਤਰ੍ਹਾਂ ਦਾ ਸਾਰਾ ਮੋਡ ਜਿਹੜਾ ਤੈਅ ਕੀਤਾ। ਸੋ ਇਹ ਇੱਕ ਵੱਡਾ ਸਵਾਲ ਆ। ਤੁਸੀਂ ਕੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਮੇਰੇ ਨਾਲ ਅੱਜ ਸਾਥੀ ਸਾਡੇ inderdip ਜੀ, ਇਹ ਬਹੁਤ ਸਿਆਣੇ ਬੰਦੇ ਨੇ, ਬਹੁਤ ਪੜ੍ਹੇ ਲਿਖੇ ਨੇ ਤੇ ਨਾਲ ਦੀ ਨਾਲ ਇਹ ਚਿੰਤਨ ਕਰਨ ਦੇ ਖੇਤਰ ਵਿੱਚ ਇਹਨਾਂ ਨੇ ਬਹੁਤ ਕੁਝ ਪੜ੍ਹਿਆ ਤੇ ਮੈਂ ਚਾਹਾਂਗਾ ਕਿ ਇਹ ਹਾਲਾਂਕਿ ਐਡਮਿਨਿਸਟ੍ਰੇਟਿਵ ਪੋਸਟਾਂ ਤੇ ਰਹੇ ਨੇ, ਪਹਿਲਾਂ ਪ੍ਰੋਫੈਸਰ ਸੀ, ਸੋ ਇਹਨਾਂ ਦਾ ਅਧਿਐਨ ਵੀ ਬਹੁਤ ਡੂੰਘਾ ਤੇ ਮੈਂ ਚਾਹਾਂਗਾ ਕਿ ਇਸ ਮੁੱਦੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਡਾਕਟਰ ਸਾਹਿਬ, ਜਿਹੜਾ ਧਰੁਵ ਰਾਠੀ ਦੀ ਜਿਹੜੀ ਵੀਡੀਓ ਆਈ ਹੈ, ਜਿਹਦੇ ਕਰਕੇ ਆਪਾਂ ਸਾਰੀ ਡਿਸਕਸ਼ਨ ਸ਼ੁਰੂ ਕੀਤੀ ਹੈ, ਉਹਦੇ ਵਿੱਚ ਉਹਦੇ ਨਾਲ ਕਈ ਕੁਐਸਚਨਸ ਰੇਜ਼ ਹੋ ਗਏ ਆ।
ਹਾਂ, ਆਪਾਂ ਗੱਲ ਕਰਨ ਲੱਗੇ ਹਾਂ। ਹਾਂਜੀ।
ਪਹਿਲਾ ਤਾਂ ਕੁਐਸਚਨ ਇਹ ਆ ਗਿਆ ਕਿ ਸਿੱਖ ਧਰਮ ਦੇ ਵਿੱਚ ਕੀ ਅਸੀਂ ਜਿਹੜੇ ਸਾਡੇ ਗੁਰੂ ਹੈ, ਉਹਨਾਂ ਦੀਆਂ ਜਿਹੜੀਆਂ ਪਿਕਚਰਸ ਹੈਗੀਆਂ ਜਾਂ ਉਹਨਾਂ ਦੇ ਜਿਹੜੇ ਗ੍ਰਾਫਿਕਸ ਹੈਗੇ ਆ, ਕੀ ਅਸੀਂ ਉਹਨਾਂ ਨੂੰ ਪੇਸ਼ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ?
ਬਿਲਕੁਲ।
ਕੀ ਅਸੀਂ ਜਿੱਦਾਂ ਰੱਬ ਨੂੰ ਆਪਾਂ ਨਿਰੰਕਾਰ ਸਮਝਦੇ ਹਾਂ, ਅਸੀਂ ਕੀ ਗੁਰੂ ਨੂੰ ਵੀ ਉਸ ਤਰੀਕੇ ਨਾਲ ਨਿਰੰਕਾਰ ਸਮਝਦੇ ਹਾਂ? ਕੀ ਅਸੀਂ ਜਿਹੜਾ ਇਤਿਹਾਸਕ ਗੁਰੂ ਹੈ ਤੇ ਜਿਹੜਾ ਸਪਿਰਚੁਅਲ ਗੁਰੂ ਹੈ, ਕੀ ਅਸੀਂ ਕਿਸੇ ਪੱਧਰ ਉੱਤੇ ਉਸ ਦੀ ਡਿਸਟਿੰਕਸ਼ਨ ਕਰਦੇ ਹਾਂ?
ਬਿਲਕੁਲ।
ਕਿਉਂਕਿ ਇਤਿਹਾਸਕ ਜਿਹੜਾ ਗੁਰੂ ਹੈ, ਜਿਸ ਤਰੀਕੇ ਨਾਲ ਵੀ ਰੈਫਰੈਂਸਸ ਦੁਆਰਾ ਸਾਡੇ ਕੋਲ ਜੋ ਕੁਝ ਵੀ ਸਾਡੇ ਕੋਲ ਮਟੀਰੀਅਲ ਆਇਆ ਹੈਗਾ ਰਿਸੋਰਸਸ ਦੁਆਰਾ, ਉਹਦੇ ਦੁਆਰਾ ਜਿਹੜੀ ਇੱਕ ਪਿਕਚਰ ਸਾਨੂੰ ਮਿਲਦੀ ਹੈਗੀ ਹੈ, ਉਹ ਇੱਕ ਰਿਕਾਰਡ ਦਾ ਪਾਰਟ ਹੈ। ਉਹਦੇ ਬੇਸ ਦੇ ਉੱਤੇ ਜਿਸ ਤਰ੍ਹਾਂ ਇੱਕ ਸਿਗਨੀਫਾਇਰ ਹੁੰਦਾ ਔਰ ਸਿਗਨੀਫਾਈਡ ਹੁੰਦਾ, ਜਦੋਂ ਆਪਾਂ ਕਹਿੰਦੇ ਆ ਕੁੱਤਾ, ਕੁੱਤਾ, ਇੱਕ ਕੱਕੇ ਨੂੰ ਔਂਕੜ ਤੱਤੇ ਨੂੰ ਕੰਨਾ ਲਾ ਕੇ ਕੁੱਤਾ ਕਹਿਤਾ, ਬਟ ਉਹਦੇ ਨਾਲ ਜਿਹੜਾ ਡੌਗ ਦਾ ਜਿਹੜਾ ਇਮੇਜ ਹੈ, ਉਹ ਹੋ ਗਿਆ ਸਿਗਨੀਫਾਈਡ, ਸਿਗਨੀਫਾਇਰ ਐਂਡ ਸਿਗਨੀਫਾਈਡ।
ਸਿਗਨੀਫਾਇਰ।
ਸੋ ਇਹ ਜਿਹੜਾ ਕੰਟਰੋਵਰਸੀ ਹੈਗੀ ਹੈ ਕਿ ਕੀ ਅਸੀਂ ਉਸ ਲੈਵਲ ਤੇ ਇਸ ਨੂੰ ਰਿਜ਼ੋਲਵ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਕਿਉਂਕਿ ਹਿਊਮਨ ਜਿਹੜਾ ਮਾਈਂਡ ਹੈਗਾ, ਉਹਦੀਆਂ ਜਿਹੜੀਆਂ ਪਰਤਾਂ ਹੈਗੀਆਂ, ਉਹਦੇ ਅੰਦਰ ਕਈ ਕਿਸਮ ਦੇ ਦਵੰਦ ਜਿਹੜੇ ਆ ਚੱਲ ਰਹੇ ਹੁੰਦੇ ਆ। ਜਦੋਂ ਦਾ ਜਿਹੜੇ ਆਪਣੇ ਫੇਮਸ ਪੇਂਟਰ ਰਹੇ ਆ ਸੋਭਾ ਸਿੰਘ, ਸੋਭਾ ਸਿੰਘ ਦੀਆਂ ਪੇਂਟਿੰਗਸ ਦੇ ਆਉਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਇਮੇਜ, ਪਾਰਟਿਕੂਲਰ ਇਮੇਜ, ਉਹ ਗੁਰੂ ਸਾਹਿਬ ਦੀਆਂ ਪਿਕਚਰਸ ਦਾ ਬਣਨਾ ਸ਼ੁਰੂ ਹੋ ਗਿਆ।
ਤੁਹਾਡਾ ਮਤਲਬ ਜਿਹੜਾ ਸ਼ਾਂਤ ਬੈਠੇ ਨੇ ਹੱਥ।
ਸ਼ਾਂਤ ਹੈ ਜਾਂ ਕਿਸ ਤਰ੍ਹਾਂ ਵੀ ਹੈ, ਉਹ ਚਲੋ ਆਪਣੀ ਇੰਟਰਪ੍ਰੀਟੇਸ਼ਨ ਆ। ਹਰ ਬੰਦਾ ਜਿਹੜਾ ਉਸ ਪੇਂਟਿੰਗ ਨੂੰ ਦੇਖਦਾ, ਉਹਦੀ ਆਪਣੀ ਇੰਟਰਪ੍ਰੀਟੇਸ਼ਨ ਹੁੰਦੀ ਹੈ ਕਿ ਮੈਂ ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਵਿਜ਼ੂਅਲਾਈਜ਼ ਕਰਦਾ।
ਠੀਕ ਠੀਕ
ਹੁਣ ਕੀ ਜਿਹੜਾ ਦੇਖੋ, ਜੇ ਗੁਰੂ ਸਾਹਿਬ ਸਾਡੇ ਸਪਿਰਚੁਅਲ ਲੈਵਲ ਤੇ ਨਿਰੰਕਾਰ ਹੈਗੇ ਆ, ਤਾਂ ਕੀ ਉਹਨਾਂ ਨੂੰ ਸੋਭਾ ਸਿੰਘ ਦੀ ਜਾਂ ਕਿਸੇ ਫॉर that matter ਕਿਸੇ ਹੋਰ ਪੇਂਟਰ ਦੀ ਜਿਹੜੀ ਦਿੱਖ ਹੈ ਜਾਂ ਜਿਹੜੀ ਪੇਂਟਿੰਗ ਹੈ, ਉਹਦੀਆਂ ਜਿਹੜੀਆਂ ਲਕੀਰਾਂ ਹੈਗੀਆਂ ਜਾਂ ਉਹਦਾ ਜਿਹੜਾ ਪੇਂਟ ਹੈ, ਉਹਦੇ ਵਿੱਚ ਜਿਹੜਾ ਹੈਗਾ ਉਸ ਨੂੰ ਕਨਫਾਈਨ ਕੀਤਾ ਜਾ ਸਕਦਾ ਕਿ ਨਹੀਂ?
ਹਾਂ ਬਿਲਕੁਲ, ਢਾਲਿਆ ਜਾ ਸਕਦਾ ਕਿ ਨਹੀਂ?
ਇਹ ਕੁਐਸਚਨ ਹੈ ਸਭ ਤੋਂ ਜ਼ਰੂਰੀ, ਕਿਉਂਕਿ ਜਿਹੜਾ ਸਪਿਰਚੁਅਲ ਗੁਰੂ ਹੈ, ਉਹ ਮੇਰੇ ਹਿਸਾਬ ਨਾਲ ਜੋ ਮੈਂ ਸਮਝਦਾ ਵੀ ਉਹ ਤਾਂ ਡਿਫਾਈਨੇਬਲ ਨਹੀਂ ਹੈ, ਉਸ ਨੂੰ ਅਸੀਂ ਡਿਫਾਈਨ ਹੀ ਨਹੀਂ ਕਰ ਸਕਦੇ।
ਬਿਲਕੁਲ।
ਔਰ ਜਿਹੜੀ ਹੁਣ ਇਸ ਵੇਲੇ ਕੰਟਰੋਵਰਸੀ, ਮੈਂ
ਇਤਿਹਾਸਕ ਗੁਰੂ ਦੀ ਜਿਹੜੀ ਆ ਉਹਨੂੰ ਉਹਦੇ ਐਕਸ਼ਨ।
ਇੱਕ ਮਿੰਟ, ਮੈਨੂੰ ਹੁਣ ਕਲੀਅਰ ਕਰ ਲੈਣ ਦਿਓ। ਮੈਨੂੰ ਜੋ ਫੀਲ ਹੁੰਦਾ ਹੈਗਾ ਕਿ ਇਹ ਜਿਹੜੀ ਕੰਟਰੋਵਰਸੀ ਹੈ, ਇਹਦੀ ਜਿਹੜੀ ਰੂਟ ਕਾਜ਼ ਹੈਗੀ ਆ, ਉਹ ਹੈ ਕਿ ਤੁਸੀਂ ਗੁਰੂ ਸਾਹਿਬ ਨੂੰ ਜੇ ਤਾਂ ਐਜ਼ ਅ ਸਪਿਰਚੁਅਲ ਲੈਵਲ ਦੇ ਉੱਤੇ ਉਸ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਮੇਰਾ ਆਨਸਰ ਹੈ ਕਿ ਉਹ ਡਿਫਾਈਨ ਨਹੀਂ ਕੀਤੇ ਜਾ ਸਕਦੇ। ਉਹ ਜਿੰਨੀਆਂ ਵੀ ਡੈਫੀਨੇਸ਼ਨਸ ਹੈ, ਚੰਗਾ ਮਾੜਾ, ਮਾੜਾ ਤਾਂ ਕੀ ਬੋਲਣਾ, ਮਤਲਬ ਜਿੰਨੀਆਂ ਵੀ ਚੰਗੇ ਗੁਣ ਤੁਸੀਂ ਕਿਸੇ 'ਚ ਰੱਖ ਸਕਦੇ ਹੋ, ਉਹ ਰੱਖਣ ਤੋਂ ਬਾਅਦ ਵੀ ਤੁਸੀਂ ਕਹੋਗੇ ਕਿ ਅਧੂਰਾ।
ਅਧੂਰਾ ਰਹਿ ਜਾਂਦਾ,
ਉਸ ਤੋਂ ਉੱਪਰ ਵੀ ਇੱਕ ਗੱਲ ਹੈਗੀ ਆ ਜਿਹੜੀ ਕਿ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੀ ਹੈਗੀ ਆ ਕਿ ਤੁਸੀਂ ਉਹਨੂੰ ਡਿਫਾਈਨ ਨਹੀਂ ਕਰ ਸਕਦੇ।
ਤੁਹਾਡਾ ਮਤਲਬ ਗੁਰੂ ਰੱਬ ਆ, ਗੁਰੂ ਵਿਅਕਤੀ
ਮਤਲਬ ਇੱਥੇ ਤੱਕ ਹੈ ਕਿ ਜਿਹੜਾ ਬੰਦਾ ਇਸ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦਾ, ਉਹ ਵੀ ਬਾਅਦ ਚ ਪਛਤਾਉਂਦਾ, ਜਾਂ ਤਾਂ ਉਹ ਕਰ ਨਹੀਂ ਸਕਦਾ, ਜਿੱਦਾਂ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ, ਇੱਕ ਗੁੰਗਾ ਜਿੱਦਾਂ ਬੰਦਾ ਹੁੰਦਾ, ਉਹ ਆਪ ਨੂੰ ਡਿਫਾਈਨ ਨਹੀਂ ਕਰ ਸਕਦਾ।
ਰਹੱਸਵਾਦੀ ਅਨੁਭਵ ਜਿਹੜਾ ਹੈ,
ਉਹ ਜਿਹੜਾ ਅਨੁਭਵ ਹੈਗਾ, ਉਹਦਾ ਲੈਵਲ ਇੰਨਾ ਉੱਚਾ ਹੈਗਾ ਕਿ ਕੋਈ ਵੀ ਬੰਦਾ ਨਾ ਤਾਂ ਉਹਨੂੰ ਕੋਈ ਪਿਕਚਰਾਈਜ਼ ਕਰ ਸਕਦਾ, ਨਾ ਉਹਨੂੰ ਆਕਾਰ ਦੇ ਸਕਦਾ, ਨਾ ਉਹਨੂੰ ਡਿਫਾਈਨ ਕਰ ਸਕਦਾ।
ਉਹ ਮਹਿਸੂਸ ਹੋ ਸਕਦਾ, ਅਨੁਭਵ ਹੋ ਸਕਦਾ, ਐਕਸਪ੍ਰੈਸ ਨਹੀਂ ਹੋ ਸਕਦਾ।
ਉਹ ਸਿਰਫ ਇੱਕ ਜਿਹੜਾ ਅਨੁਭਵ ਹੈਗਾ, ਉਹ ਐਸਾ ਅਨੁਭਵ ਹੈਗਾ ਜਿਹੜਾ ਕਿ ਬੜਾ ਸੂਖਮ ਹੈ, ਔਰ ਸੂਖਮ ਹੋਣ ਕਰਕੇ ਉਹ ਤੁਸੀਂ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ। ਉਹਦੀ ਜਿਹੜੀ ਪ੍ਰੋਬਲਮ ਹੈ ਕਿ ਤੁਸੀਂ ਸ਼ੇਅਰ ਨਹੀਂ ਕਰ ਸਕਦੇ। ਹੁਣ ਆ ਗਿਆ ਕਿ ਜੇ ਤੁਸੀਂ ਉਸ ਨੂੰ ਇਸ ਪੱਧਰ ਦੇ ਉੱਤੇ ਲਿਆ ਕੇ ਇੱਕ AI ਦੇ ਬੇਸ ਦੇ ਉੱਤੇ ਜੇ ਤੁਸੀਂ ਪਿਕਚਰਾਂ ਜਾਂ ਪੇਂਟਿੰਗ, ਜਿੱਦਾਂ ਧਰੁਵ ਰਾਠੀ ਨੇ ਕਿਹਾ ਕਿ ਮੈਂ ਤਾਂ ਆਪਣੇ ਵੱਲੋਂ ਬੜਾ ਚੰਗਾ ਕੀਤਾ ਸੀ, ਉਹਦੇ ਨਾਲ ਇੱਕ ਪ੍ਰੋਬਲਮ ਆ ਰਹੀ ਹੈ ਕਿ ਜਿਹੜੇ ਇਸ ਪੱਧਰ ਦੇ ਉੱਤੇ ਆਪਾਂ ਲੋਕ ਸੋਚਦੇ ਹਾਂ, ਸਾਨੂੰ ਐਕਚੁਅਲੀ ਜਿਹੜੇ ਇਸ ਨੂੰ ਪਹਿਲਾਂ ਕਲੀਅਰ ਕਰਨਾ ਚਾਹੀਦਾ ਕਿ ਜਿਹੜਾ ਸਪਿਰਚੁਅਲ ਗੁਰੂ ਹੈ, ਦੇਖੋ ਉਹਦੀ ਤਾਂ ਡੈਫੀਨੇਸ਼ਨ ਕੋਈ ਹੈ ਨਹੀਂ, ਨਾ ਆਪਾਂ ਕਰ ਸਕਦੇ ਹਾਂ, ਨਾ ਇੱਥੇ ਬੈਠ ਕੇ ਕਰ ਸਕਦੇ ਹਾਂ, ਨਾ ਇਹ ਕੋਈ ਹੋਰ ਬੰਦਾ ਬਾਹਰਲਾ ਕਰ ਸਕਦਾ। ਹਾਂ, ਜਿੱਥੋਂ ਤੱਕ ਹੈਗੀ ਹੈ ਕਿ ਇੱਕ ਪਿਕਚਰ ਬਣੀ ਹੋਈ ਹੈ, ਉਹ ਭਾਵੇਂ ਸ਼ੋਭਾ ਸਿੰਘ ਨੇ ਬਣਾਈ ਹੈ, ਕਿਸੇ ਹੋਰ ਬੰਦੇ ਨੇ ਬਣਾਈ ਹੈ, ਉਹਦੇ ਆਧਾਰ ਤੇ ਇੱਕ ਇਮੇਜ ਬਣਿਆ ਹੋਇਆ, ਉਸ ਨੂੰ ਤੁਸੀਂ ਅੱਗੇ ਜਿਹੜਾ ਹੈ ਪੋਪੂਲੇਟ ਕਰਦੇ ਪਏ ਹੋ ਜਦੋਂ, ਉਹ ਇੱਕ ਵੱਖਰੀ ਗੱਲ ਹੈਗੀ ਹੈ। ਹੁਣ ਆ ਰਹੀ ਹੈ ਗੱਲ ਕਿ ਜਿਹੜਾ ਤੁਸੀਂ ਇੱਕ ਨਾਲ ਇਸ਼ੂ ਰੇਜ਼ ਕੀਤਾ ਹੈਗਾ ਸੀ, ਉਹ ਹੈਗਾ ਸੀ ਕਿ ਜਿਹੜੀਆਂ ਜਦੋਂ ਕੋਈ ਸੰਸਥਾ ਬਣਦੀ ਹੈ, ਠੀਕ ਹੈ, ਤਾਂ ਉਹਦੇ ਵਿੱਚ ਬੜੀ ਵਾਰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਘੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿੱਦਾਂ ਅੱਜ ਕੱਲ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਹੈ ਜੀ ਕਿ ਦੇਖੋ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਹੈਗੇ ਆ, ਉਹਨਾਂ ਦੇ ਬਾਰੇ ਉਹਨਾਂ ਨੂੰ ਅਪਾਇੰਟ ਕਿੱਦਾਂ ਕਰਨਾ ਹੈ, ਉਹਨਾਂ ਨੂੰ ਡਿਸਮਿਸ ਕਿੱਦਾਂ ਕਰਨਾ, ਉਹਦੀ ਨੌਕਰੀ ਕਿੱਦਾਂ ਰੱਖਣੀ ਹੈ, ਤਨਖਾਹ ਕਿੱਦਾਂ ਰੱਖਣੀ ਹੈ, ਇਹ ਲਟਰ ਬਟਰ। ਹੁਣ ਇਹ ਰੌਲਾ ਕਿਉਂ ਪੈ ਰਿਹਾ?
ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈਗਾ ਕਿ ਅਸੀਂ ਉਹ ਜਿਹੜਾ ਵਿਅਕਤੀ ਹੈ ਜਿਹੜਾ ਵੀ ਅਕਾਲ ਤਖਤ ਦੇ ਉੱਤੇ ਕਾਬਜ ਹੋਣਾ ਚਾਹੁੰਦਾ, ਉਹ ਸਾਡੀ ਜਿੰਨੀਆਂ ਵੀ ਡੈਫੀਨੇਸ਼ਨਸ ਹੈਗੀਆਂ ਉਹ ਤੋਂ ਬਾਹਰ ਦਾ ਬੰਦਾ।
ਪੂਰਾ ਨਹੀਂ ਉਤਰ ਸਕਦਾ।
ਨਹੀਂ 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 ਨਹੀਂ, ਮੈਂ ਇਹ ਕਹਿ ਰਿਹਾ ਕਿ ਸਾਡੇ ਜੋ ਵੀ ਸਾਡੇ ਯਾਰਡਸਟਿਕਸ ਰੱਖੇ ਹੋਏ ਹੈ, ਇਹ ਉਹਨਾਂ ਤੋਂ ਉੱਤੇ ਦੀ ਇੱਕ ਸ਼ਖਸੀਅਤ ਹੈ ਜਿਹੜੀ ਕਿ ਡਿਜ਼ਰਵ ਕਰਦੀ ਹੈ ਕਿ ਉਹਦੀ ਜਿਹੜੀ ਅਪਾਇੰਟਮੈਂਟ ਹੈ ਐਜ਼ ਅਕਾਲ ਤਖਤ ਆਫ ਜਥੇਦਾਰ ਹੋਣੀ ਚਾਹੀਦੀ ਹੈ। ਮੈਂ ਇਹ ਕਹਿੰਦਾ ਕਿ ਜਦੋਂ ਅਸੀਂ ਇੱਕ ਯਾਰਡਸਟਿਕ ਬਣਾ ਲੈਂਦੇ ਆ, ਇੱਕ ਸਾਂਚਾ ਬਣਾ ਲੈਂਦੇ ਆ, ਇੱਕ ਸਕੰਜਾ ਬਣਾ ਲੈਂਦੇ ਆ, ਉਹਦੇ ਨਾਲ ਅਸੀਂ ਜਿਹੜਾ ਵਿਅਕਤੀ ਵਿਸ਼ੇਸ਼ ਹੈਗਾ ਉਸ ਦੀ ਜਿਹੜੀ ਹੈਸੀਅਤ ਹੈ ਉਹਨੂੰ ਵੀ ਅਸੀਂ ਡਾਊਨਗ੍ਰੇਡ ਕਰ ਦਿੰਦੇ ਆ। ਹੁਣ ਇਹ ਜਦੋਂ ਵੀ ਮੈਨੂੰ ਯਾਦ ਹੈ, ਇੱਕ ਵਾਰੀ ਮੈਂ ਅੰਮ੍ਰਿਤਾ ਪ੍ਰੀਤਮ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੇ ਕਿਹਾ, ਦੇਖੋ, ਤੁਸੀਂ ਜਿਹੜਾ ਕੁਝ ਵੀ ਕਰ ਰਹੇ ਹੈਗੇ ਹੋ ਉਸ ਨੂੰ ਤੁਸੀਂ ਇੰਸਟੀਟਿਊਸ਼ਨਲਾਈਜ਼ ਕਿਉਂ ਨਹੀਂ ਕਰਦੇ, ਇੱਕ ਸੰਸਥਾ ਕਿਉਂ ਨਹੀਂ ਬਣਾਉਂਦੇ? ਉਹ ਕਹਿੰਦੇ, ਨਾ ਨਾ, ਮੇਰੇ ਨਾਲ ਸੰਸਥਾ ਦਾ ਨਾਮ ਨਾ ਲਓ, ਕਿ ਜੇ ਤੁਸੀਂ ਸੰਸਥਾ ਬਣਾਤੀ ਤਾਂ ਤੁਸੀਂ ਮੇਰਾ ਸੰਘ ਘੁੱਟ ਦੋਗੇ, ਕਿਉਂਕਿ ਜਿਹੜੀ ਧਰਮ ਦੀ ਕਿਸੇ ਵਿਚਾਰ ਦੀ ਜਿਹੜੀ ਗਰੋਥ ਹੈ, ਉਹ ਜਿਹੜੀ ਗਰੋਥ ਹੈ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਉਸ ਨੂੰ ਇਹ ਜਿਹੜੇ ਯਾਰਡਸਟਿਕਸ ਹੈਗੇ ਆ ਉਹਦੇ ਤੋਂ ਬਾਹਰ ਰੱਖਾਂਗੇ।
ਉਹਨਾਂ ਤੋਂ ਬਾਹਰ ਰੱਖੀ,
ਔਰ ਮੈਂ ਹੁਣ ਇਹ ਫੀਲ ਕਰ ਰਿਹਾ ਕਿ ਜਿਉਂ-ਜਿਉਂ ਟਾਈਮ ਬੀਤਦਾ ਜਾ ਰਿਹਾ, ਜਿਉਂ-ਜਿਉਂ ਸਾਡਾ ਧਰਮ ਜਿਹੜਾ ਪੁਰਾਣਾ ਹੁੰਦਾ ਜਾ ਰਿਹਾ ਔਰ ਪੁਰਾਣੇ ਜਿਹੜੇ ਪਹਿਲਾਂ ਐਸਟੈਬਲਿਸ਼ ਧਰਮ ਹੈਗੇ ਆ ਉਹਨਾਂ ਦੀ ਤਰ੍ਹਾਂ ਅੱਗੇ ਵਧ ਰਿਹਾ ਹੈਗਾ, ਤਾਂ ਇਹਦੇ ਵਿੱਚ ਇਹ ਚੀਜ਼ਾਂ ਦੀ ਜਿਹੜੀ ਹੈ ਡਿਮਾਂਡ ਹੋਣੀ ਸ਼ੁਰੂ ਹੋ ਗਈ ਹੈ ਕਿ ਸਾਨੂੰ ਜਿਹੜਾ ਹੈਗਾ ਇਹ ਜਿਹੜੀਆਂ ਸੰਸਥਾਵਾਂ ਇਹਦੇ ਅੰਦਰ ਰੂਲਸ ਐਂਡ ਰੈਗੂਲੇਸ਼ਨ ਲਿਆਣੇ ਜਾਣ। ਹੁਣ ਹੁੰਦਾ ਕੀ ਹੈ ਕਿ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੈ ਉਹ ਬੰਦੇ ਦੇ ਪੱਧਰ ਤੇ ਹੈਗੇ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਇਹ ਬਹੁਤ ਉੱਚੀਆਂ ਸੰਸਥਾਵਾਂ ਉਸ ਤੋਂ। ਇਸ ਕਰਕੇ ਜਦੋਂ ਬੰਦਾ ਉਸ ਨੂੰ ਆਪਣੇ ਮਿਆਰ ਦੇ ਨਾਲ ਉਸ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਜਾਂ ਤਾਂ ਉਹ ਫੇਲ ਹੋ ਜਾਂਦਾ ਜਾਂ ਉਹ ਸੰਸਥਾ ਨੂੰ ਛੋਟਾ ਕਰ ਦਿੰਦਾ, ਜਾਂ ਜਿਹੜਾ ਬੰਦਾ ਉੱਥੇ ਆਉਣ ਦੇ ਲਈ ਡਿਜ਼ਰਵ ਕਰਦਾ ਹੈ, ਕਈ ਵਾਰ ਉਸ ਨੂੰ ਨੀਵਾਂ ਕਰ ਦਿੱਤਾ ਜਾਂਦਾ, ਔਰ ਜਿਹੜਾ ਬੰਦਾ ਐਕਚੁਅਲ ਡਿਜ਼ਰਵ ਕਰ ਰਿਹਾ ਹੁੰਦਾ ਉਹ ਸੰਸਥਾ ਨੂੰ, ਉਸ ਨੂੰ ਤੁਸੀਂ ਕਈ ਵਾਰ ਲੱਭ ਹੀ ਨਹੀਂ ਸਕਦੇ, ਕਿਉਂਕਿ ਉਹ ਬੰਦਾ ਇਹ ਕਹਿੰਦਾ ਕਿ ਯਾਰ ਮੈਂ ਇਸ ਕੰਮ 'ਚ ਨਹੀਂ ਪੈਣਾ, ਮੈਂ ਕੀ ਇਹਨਾਂ ਸੰਸਥਾ ਦੇ ਵਿੱਚ ਜਾ ਕੇ ਕਰਨਾ, ਕਿਉਂਕਿ ਉਹਦਾ ਜਿਹੜਾ ਲੈਵਲ ਹੈ ਉਹ ਇਹਨਾਂ ਸੰਸਥਾ ਤੋਂ ਹੋ ਸਕਦਾ ਉੱਚਾ ਹੋਏ, ਉਹ ਹੋ ਸਕਦਾ ਕਿ ਉਹ ਇਸ ਭਾਵਨਾ ਨਾਲ ਆਏ ਕਿ ਮੈਂ ਇਹਨਾਂ ਸੰਸਥਾ ਦੀ ਆ ਕੇ ਸੇਵਾ ਕਰਨੀ ਹੈ। ਪਰ ਜੇ ਸੰਸਥਾ ਦੇ ਵਿੱਚ ਇਹ ਹੋਏ ਕਿ ਤੁਹਾਡੇ ਕੋਲ ਆਹ ਚੀਜ਼ ਹੋਣੀ ਚਾਹੀਦੀ ਆ, ਆਹ ਨਹੀਂ ਹੋਣੀ ਚਾਹੀਦੀ, ਤਾਂ ਹੋ ਸਕਦਾ ਉਹ ਕਹੇ ਕਿ ਯਾਰ ਛੱਡੋ, ਮੈਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ, ਠੀਕ ਹੈ, ਮੈਂ ਤਾਂ ਇਦਾਂ ਹੀ ਠੀਕ ਆ। ਹਾਲਾਂਕਿ ਉਸ ਸੰਸਥਾ ਦੇ ਲਈ ਉਹ ਬੰਦਾ ਬੈਟਰ ਡਿਜ਼ਰਵ ਕਰ ਰਿਹਾ ਹੁੰਦਾ, ਉਹ ਜ਼ਿਆਦਾ ਹੱਕਦਾਰ ਹੁੰਦਾ। ਸੋ ਮੈਂ ਤੁਹਾਡੇ ਕੋਲੇ ਡਾਕਟਰ ਸਾਹਿਬ ਕਲੀਅਰ ਕਰਨਾ ਚਾਹੁੰਦਾ ਹੈਗਾ ਕਿ ਇੱਕ ਪਾਸੇ ਇਹ ਜਿਹੜਾ ਦਵੰਦ ਹੈ ਕਿ ਜੇ ਅਸੀਂ ਸੰਸਥਾ ਬਣਾਉਂਦੇ ਹਾਂ, ਜੇ ਅਸੀਂ ਉਹਦੇ ਰੂਲਸ ਐਂਡ ਰੈਗੂਲੇਸ਼ਨ ਬਣਾਉਂਦੇ ਹਾਂ, ਤਾਂ ਜਿਹੜੇ ਐਕਚੁਅਲ ਜਿਹੜੇ ਸਾਡੇ ਜਿਹੜੇ ਇਸ਼ੂਜ਼ ਹੈ, ਹੁਣ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਬਹੁਤੇ ਇਸ਼ੂ ਜਿਹੜੇ ਸੋਸ਼ਲ, ਇਕਨੋਮਿਕ, ਪੋਲੀਟੀਕਲ ਲੈਵਲ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਸ ਪੱਧਰ ਤੇ ਤਾਂ ਆਪਾਂ ਉਹਨੂੰ ਸਮਝਦੇ ਹਾਂ। ਜਿਹੜਾ ਸਪਿਰਚੁਅਲ ਐਸਪੈਕਟ ਹੈਗਾ, ਉਹਦੇ ਬਾਰੇ ਅੱਜਕੱਲ ਲੋਕਾਂ ਨੂੰ ਬਹੁਤੀ ਜਾਣਕਾਰੀ ਨਹੀਂ ਹੈ, ਕਿਉਂਕਿ ਉਹ ਜਿਹੜਾ ਏਰੀਆ ਹੈਗਾ ਉਹ ਕਈ ਵਾਰੀ ਇਸ ਕੰਟਰੋਵਰਸੀ ਦੇ ਵਿੱਚ ਜਿਹੜਾ ਹੈਗਾ ਰਹਿ ਜਾਂਦਾ, ਉਹਦੇ ਬਾਰੇ ਜਿਹੜੀ ਡਿਸਕਸ਼ਨ ਹੈ ਉਹ ਨਹੀਂ ਹੁੰਦੀ। ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੁੰਦਾ ਹੈਗਾ ਕਿ ਜੇ ਆਪਾਂ ਸੰਸਥਾਵਾਂ ਨੂੰ ਉਹਦਾ ਸੰਸਾਥੀਕਰਨ ਕਰਦੇ ਹਾਂ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਗੱਲਾਂ ਹੈਗੀਆਂ, ਜਿੱਦਾਂ ਆਪਾਂ ਗੁਰੂ ਸਾਹਿਬ ਦੇ ਇਮੇਜ ਦੀ ਗੱਲ ਕੀਤੀ ਹੈ, ਇਸੇ ਤਰੀਕੇ ਨਾਲ ਜਿਹੜੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਦੀ ਜਿਹੜੀ ਹੈ ਜਿਹੜੀ ਆਪਣੀ ਪਦਵੀ ਹੈਗੀ ਹੈ, ਕਿ ਅਸੀਂ ਉਹਦੇ ਬਾਰੇ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਯਾਰਡਸਟਿਕਸ ਹੈਗੇ ਆ ਉਹ ਬਣਾ ਸਕਦੇ ਆ? ਕਿਉਂਕਿ ਉਹਦੀ ਜਿਹੜੀ ਸਪਿਰਚੁਅਲ ਅਥਾਰਟੀ ਹੈ ਉਹ ਮੈਨੂੰ ਲੱਗਦਾ ਬਹੁਤ ਹੀ ਉੱਚੀ ਹੈ ਇਸ ਐਂਗਲ ਤੋਂ।
ਨਹੀਂ, ਮੇਰੇ ਹਿਸਾਬ ਨਾਲ ਇਹ ਆ ਕਿ ਦੇਖੋ, punjab ਦੇ ਵਿੱਚ ਸੂਫੀ ਪਰੰਪਰਾ ਸੀ।
ਹਾਂਜੀ,
ਸੂਫੀਆਂ ਨੇ ਆਪਣਾ ਕੋਈ ਇਸ ਕਿਸਮ ਦਾ ਉਹ ਨਹੀਂ ਬਣਾਇਆ। ਉਹਦਾ ਜਵਾਬ ਸੀਗਾ ਕਿ ਬੁੱਲਾ ਕੀ ਜਾਣਾ ਮੈਂ ਕਵਾਂ।
ਬਿਲਕੁਲ ਠੀਕ ਹੈ।
ਤੇ ਜਦੋਂ ਅਨੁਭਵ ਦੇ ਪੱਧਰ ਤੇ ਨਾ, ਤੇ ਇੱਕ ਮੈਨੂੰ ਹੁਣ ਤੋਂ ਗੱਲ ਯਾਦ ਆ ਗਈ, ਜਿਹੜਾ ਸਭ ਤੋਂ ਸੂਫੀਆਂ 'ਚ ਸਿਆਣਾ ਇੱਕ ਬੰਦਾ ਸੀ ਸੁਲਤਾਨ ਬਾਹੂ, ਉਹ ਕਹਿੰਦਾ ਮੀਮ ਮਜ਼ਹਬਾਂ ਦੇ ਦਰਵਾਜ਼ੇ ਉੱਤੇ ਰਾਹ ਰਵਾਨੀ ਮੋਰੀ ਹੂ, ਮੁੱਲਾਂ ਤੇ ਮਲਵਾਣਿਆਂ ਕੋਲੋਂ ਛੱਪ ਛੱਪ ਲੰਘਦੇ ਚੋਰੀ ਹੂ।
ਹੂੰ ਹੂੰ ਹੂੰ
ਮੁੱਲਾਂ ਤੇ ਮਲਵਾਣੇ ਜਾਂ ਸੰਸਥਾਵਾਂ ਧਰਮਸਾਲ ਤੜਵਾਈ ਰਹਿੰਦੇ, ਠਾਕਰ ਦੁਆਰੇ ਠੱਗ, ਵਿੱਚ ਮਸੀਤੀ ਰਹਿਣ ਕਸੱਤੀ, ਆਸ਼ਕ ਰਹਿਣ ਅਲੱਗ, ਬੁੱਲੇ ਸ਼ਾਹ।
ਹੂੰ
ਇਸ ਕਰਕੇ ਗੁਰੂ ਸਾਹਿਬਾਨ ਦੀ ਜਿਹੜੀ ਵਿੱਚ ਅਧਿਆਤਮਕ ਜਿਹੜਾ ਉਹਨਾਂ ਨੇ ਸਾਨੂੰ ਚਿੰਤਨ ਦਿੱਤਾ ਹੈ, ਅਧਿਆਤਮਕ ਫਲਸਫਾ ਦਿੱਤਾ ਹੈ ਸ੍ਰਿਸ਼ਟੀ ਬਾਰੇ ਤੇ ਇਸ ਸਾਰੇ ਜੋ ਜਪਜੀ ਸਾਹਿਬ ਦੇ ਵਿੱਚ ਖਾਸ ਤੌਰ ਤੇ ਮੂਲ ਮੰਤਰ, ਉਹ ਵਿਅਕਤੀਆਂ ਦੀ ਇੱਕ ਆਦਰਸ਼ ਆ। ਉਹ ਆਦਰਸ਼ ਕਦੇ ਵੀ ਵਿਅਕਤੀ ਦੇ ਰੂਪ 'ਚ ਨਹੀਂ ਢਲਦਾ ਹੁੰਦਾ। ਇਸ ਕਰਕੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਇਹ ਪਦਵੀ ਏਦਾਂ ਹੈ ਤੇ ਇਹ ਹੋ ਨਹੀਂ ਸਕਦਾ। ਦੁਨੀਆਦਾਰੀ ਦੀ ਆਪਣੀ ਲਿਮਟ ਹੈ। ਜਿਹੜਾ ਰਹੱਸਵਾਦੀ ਅਨੁਭਵ, ਉਹ ਅਨੁਭਵ ਕੀਤਾ ਜਾ ਸਕਦਾ, ਉਸ ਨੂੰ ਪ੍ਰੈਕਟੀਕਲੀ ਜਿਉਣ ਦੇ ਰਾਹ 'ਚ ਰਾਹ ਦਸੇਰਾ ਬਣ ਸਕਦਾ, ਪਰ ਉਹਨੂੰ ਜਿਉਇਆ ਨਹੀਂ ਜਾ ਸਕਦਾ। ਪਰ ਉਹ ਸਾਡਾ ਆਈਡੀਅਲ ਹੁੰਦਾ। ਜਿਵੇਂ ਮੇਰੇ ਇੱਕ student ਨੇ ਕੰਮ ਕਰਿਆ ਕਿ ਗੁਰੂ ਅਰਜਨ ਦੇਵ ਦੀ ਬਾਣੀ ਦੇ ਵਿੱਚ ਇੱਕ ਜਿਹੜਾ ਮਨੁੱਖ ਆ ਉਹਨੂੰ ਕਿਹੋ ਜਿਹਾ ਜੀਵਨ ਜਿਉਣਾ ਚਾਹੀਦਾ, ਸੰਸਾਰਕ ਜੀਵਨ, ਜਿਵੇਂ ਭਾਈ ਗੁਰਦਾਸ ਚ ਮਨਮੁਖ ਤੇ ਗੁਰਮੁਖ ਦੋ ਦੋ ਜੀਵਨ ਜਾਚ ਨੇ। ਸੋ ਉਸ ਲਾਈਟ ਦੇ ਵਿੱਚ ਜਿਹੜੀ ਉਹ ਸਪਿਰਚੁਅਲਿਟੀ ਹੈ, ਉਹਦੇ ਲਾਈਟ ਦੇ ਵਿੱਚ ਅਸੀਂ ਆਪਣੇ ਸੋਸ਼ਲ ਲਾਈਫ ਨੂੰ ਇੰਟੀਗ੍ਰੇਟ ਕਰ ਸਕਦੇ ਹਾਂ, ਉਹਨੂੰ ਲੜੀ ਜੋੜ ਸਕਦੇ ਹਾਂ। ਪਰ ਕਦੇ ਵੀ ਇਹਨੂੰ ਤੁਸੀਂ ਧਰਮ ਦੀਆਂ ਸੰਸਥਾਗਤ ਜਿਹੜੀਆਂ ਮਰਿਆਦਾਵਾਂ ਤੱਕ ਘਟਾ ਨਹੀਂ ਸਕਦੇ। ਕਿਸੇ ਗੁਰੂ ਨੇ ਕੋਈ ਮਰਿਆਦਾ ਨਹੀਂ ਬਣਾਈ, ਪਹਿਲੀ ਗੱਲ।
ਸ਼੍ਰੋਮਣੀ ਕਮੇਟੀ ਜੇ ਅੰਗਰੇਜ਼ ਨਾ ਇਹ ਕਰਦੇ ਤਾਂ ਸ਼੍ਰੋਮਣੀ ਕਮੇਟੀ ਕੋਈ ਨਹੀਂ ਸੀ। ਅਕਾਲ ਤਖਤ ਦਾ ਨਾਂ ਦੀ ਕੋਈ ਸੰਸਥਾ 1835 ਤੋਂ ਪਹਿਲਾਂ ਬਿਲਕੁਲ ਨਹੀਂ ਆ। ਮੈਂ ਦਾਅਵਾ ਕਰਦਾ ਇਸ ਗੱਲ ਦਾ। ਹਾਂ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਵੇਲੇ ਸਿੱਖਾਂ ਨੂੰ ਇੰਟੈਗਰੇਟ ਕਰਨ ਲਈ ਇਹ ਮੰਨਿਆ ਗਿਆ ਕਿ ਇਹ ਅਕਾਲ ਤਖਤ ਇੱਕ ਹੈ ਜਿੱਥੇ ਅਸੀਂ ਵਿਸਾਖੀ ਜਾਂ ਆਪਣੇ ਦੀਵਾਲੀ ਤੇ ਇਕੱਠੇ ਹੋਇਆ ਕਰਨਾ। ਉਹ ਵੱਖਰੀ ਗੱਲ। ਅਸੀਂ ਕਿਉਂਕਿ ਇੱਕ ਉਹੀ ਗੱਲ ਹੈ, ਵਿਰੋਧ ਅਸਲ 'ਚ ਕੀ ਆ ਕਿ ਮਨੁੱਖ ਇੱਕ ਇਤਿਹਾਸਕ ਜ਼ਿੰਦਗੀ ਜਿਉਂਦਾ, ਪਰ ਜਿਹੜੇ ਉਹਦੇ ਸਿਧਾਂਤ ਨੇ ਉਹ ਸਪਿਰਚੁਅਲ ਨੇ। ਦੋਹਾਂ ਦੇ ਵਿੱਚ ਇਹ ਲੜੀ ਬਣ ਸਕਦੀ ਆ, ਪਰ ਇਹ ਇਸ ਨੂੰ ਫੋਲੋ ਉਦਾਂ ਕਰ।